ਭਗਤ ਨਾਮਦੇਵ ਜੀ ਦੇ ਬਜ਼ੁਰਗ। ਭਗਤ ਨਾਮਦੇਵ ਜੀ ਦਾ ਜਨਮ ਮਹਾਰਾਸ਼ਟਰ ਪ੍ਰਾਂਤ ਦੇ ਮਸ਼ਹੂਰ ਮਸ਼ਹੂਰ ਨਗਰ ਪੰਡਤਪੁਰ ਵਿਖੇ ਹੋਇਆ ਅਤੇ ਆਪਣੀ ਆਯੂ ਦਾ ਬਹੁਤ ਸਮਾਂ ਆਪ ਨੇ ਇੱਥੇ ਹੀ ਬਤੀਤ ਕੀਤਾ। ਆਪ ਦੇ ਪਿਤਾ ਪਿਤਾਮਾ ਇੱਥੋਂ ਦੇ ਅਸਲੀ ਵਸਨੀਕ ਨਹੀਂ ਸਨ, ਬਲਕਿ ਉਹਨਾਂ ਦਾ ਜੱਦੀ ਪਿੰਡ ਸ਼ੋਲਾਪੁਰ ਦੇ ਜ਼ਿਲ੍ਹੇ ਵਿੱਚ ਨਰਸੀ ਵਾਮਨੀ ਕਰਹਾੜ ਵਿੱਚ ਕ੍ਰਿਸ਼ਨਾ ਨਦੀ ਦੇ ਕਿਨਾਰੇ ਸੀ। ਆਮ ਲੋਕ ਇਹਨਾਂ ਦੀ ਜਾਤ ਸਿੱਪੀ ਦੇ ਨਾਮ ਨਾਲ ਬੁਲਾਉਂਦੇ ਸਨ, ਪਰ ਅਸਲ ਵਿੱਚ ਉਹਨਾਂ ਦੀ ਜਾਤ ਕਸ਼ੱਤਰੀ ਅਥਵਾ ਛੱਤਰੀ ਜਾਂ ਖੱਤਰੀ ਸੀ ਅਤੇ ਉਹ ਵਪਾਰ ਦਾ ਕੰਮ ਕਰਦੇ ਸਨ। ਭਗਤ ਜੀ ਦੇ ਪੜਦਾਦਾ ਦੇ ਬਾਬਾ ਸ਼੍ਰੀ ਹਰਸ਼ੇਠ ਜੀ ਬਾਲ ਅਵਸਥਾ ਤੋਂ ਹੀ ਪ੍ਰੇਮ ਦੇ ਪੁਤਲੇ ਅਤੇ ਧਰਮ ਦੀ ਮੂਰਤ ਸਨ। ਆਪ ਆਪਣੇ ਨਿਤਨੇਮ ਵਿੱਚ ਬੜੇ ਦ੍ਰਿੜ ਅਤੇ ਪੂਰੇ ਭਜਨੀਕ ਸਨ। ਆਪ ਹਰ ਵਰ੍ਹੇ ਸ਼੍ਰੀ ਪੰਡਤਪੁਰ ਪੰਢਰਪੁਰ ਦੀ ਅਸ਼ਾਢੀ ਕੱਤਕ ਦੀ ਵਾਰੀ ਦਿਆ ਕਰਦੇ ਸਨ। ਜਦ ਇਹਨਾਂ ਦੀ ਅਵਸਥਾ ਬਹੁਤ ਬਿਰਧ ਹੋ ਗਈ, ਤਦੋਂ ਵੀ ਆਪ ਇਸ ਧਰਮ ਦੇ ਨਿਯਮ ਦੀ ਪਾਲਣਾ ਕਰਦੇ ਰਹੇ। ਇੱਕ ਸਾਲ ਉਹ ਆਪਣੇ ਇਸ ਧਰਮ ਨਿਯਮ ਨੂੰ ਨਿਭਾਉਣ ਲਈ ਸ਼੍ਰੀ ਪੰਢਰਪੁਰ ਦੇ ਮੰਦਰ ਦੀ ਯਾਤਰਾ ਕਰਨ ਗਏ। ਉੱਥੇ ਹੀ ਆਪਣੇ ਇਸ਼ਟ ਦੇਵ ਦੇ ਚਰਨਾਂ ਵਿੱਚ ਸਮਾ ਗਏ। ਉਕਤ ਬਾਬਾ ਜੀ ਦੇ ਸੁਪੁੱਤਰ ਸ਼੍ਰੀ ਗੋਪਾਲ ਸ਼ੇਠ ਜੀ ਆਪਣੇ ਪਿਤਾ ਦੀ ਤਰ੍ਹਾਂ ਇੱਕ ਤਕੜੇ ਵਪਾਰੀ ਸਨ, ਪਰ ਉਹਨਾਂ ਦਾ ਕੰਮਕਾਰ ਇਤਨਾ ਵੱਧ ਗਿਆ ਸੀ ਕਿ ਉਹਨਾਂ ਨੂੰ ਸ਼੍ਰੀ ਪੰਡਤ ਪੰਢਰਪੁਰ ਦੇ ਮੰਦਰ ਦੀ ਯਾਤਰਾ ਜਾਣ ਦੀ ਵਿਹਲ ਹੀ ਨਹੀਂ ਸੀ ਮਿਲਦੀ। ਆਪਣੇ ਪੂਜਯ ਪਿਤਾ ਦੇ ਦੇਹਾਂਤ ਤੋਂ ਪਿੱਛੋਂ ਉਹ ਕਿਸੇ ਸਾਲ ਵੀ ਸ਼੍ਰੀ ਪੰਢਰਪੁਰ ਦੀ ਯਾਤਰਾ ਨੂੰ ਨਾ ਜਾ ਸਕੇ। ਇਸ ਸਮੇਂ ਵਾਹਿਗੁਰੂ ਦਾ ਭਾਣਾ ਐਸਾ ਵਾਪਰਿਆ ਕਿ ਗੋਪਾਲ ਸ਼ੇਠ ਜੀ ਦੀ ਧਰਮ ਪਤਨੀ ਅਤੇ ਵੱਡਾ ਪੁੱਤਰ ਰਘੂ ਸ਼ੇਠ ਥੋੜ੍ਹੇ ਹੀ ਦਿਨਾਂ ਦੀ ਵਿੱਥ ਪਰ ਦੋਵੇਂ ਹੀ ਕਾਲ ਵਸ ਹੋ ਗਏ। ਇਸ ਅਚਾਨਕ ਖੇਦ ਨੇ ਉਹਨਾਂ ਦੇ ਦਿਲ ਪਰ ਬੜੀ ਸਖਤ ਸੱਟ ਮਾਰੀ ਤੇ ਉਹਨਾਂ ਨੇ ਅਨੁਭਵ ਕੀਤਾ ਕਿ ਮੈਂ ਆਪਣੇ ਪਿਤਾ ਜੀ ਦੇ ਸਵਰਗਵਾਸ ਹੋਣ ਤੋਂ ਪਿੱਛੋਂ ਸ਼੍ਰੀ ਪੰਢਰਪੁਰ ਦੇ ਮੰਦਰ ਦੀ ਵਾਰੀ ਨਹੀਂ ਦੇ ਸਕਿਆ। ਇਸੇ ਹੀ ਅਵਗਿਆ ਕਰਕੇ ਸ਼੍ਰੀ ਠਾਕੁਰ ਜੀ ਦੀ ਕਰੋਪੀ ਨਾਲ ਇਹ ਦੋਵੇਂ ਸਰੀਰ ਬਿਨਸ ਗਏ ਹਨ। ਇਸ ਵਿਚਾਰ ਦੀ ਲਹਿਰ ਨੇ ਉਹਨਾਂ ਦੇ ਹਿਰਦੇ ਨੂੰ ਧਰਮ ਵੱਲ ਮੋੜਿਆ, ਜਿਸ ਪਰ ਉਹਨਾਂ ਹੁਣ ਪ੍ਰਣ ਕਰ ਲਿਆ ਕਿ ਆਪਣੇ ਸਵਰਗਵਾਸੀ ਪਿਤਾ ਦੀ ਤਰ੍ਹਾਂ ਹਰ ਸਾਲ ਸ਼੍ਰੀ ਪੰਢਰਪੁਰ ਦੇ ਦਰਸ਼ਨਾਂ ਨੂੰ ਜਾਇਆ ਕਰਾਂਗਾ। ਸੋ ਇਹ ਬਜ਼ੁਰਗ ਅੰਤ ਸਮੇਂ ਤੱਕ ਇਹ ਧਰਮ ਨਿਯਮ ਨਿਭਾਉਂਦੇ ਹੋਏ ਵਿਸ ਵਿਠਲ ਜੀ ਦੇ ਮੰਦਰ ਦੀ ਯਾਤਰਾ ਲਈ ਹਰ ਸਾਲ ਜਾਂਦੇ ਰਹੇ। ਇਹ ਆਪਣੇ ਅੰਤ ਸਮੇਂ ਆਪਣੇ ਪੁੱਤਰ ਸ਼੍ਰੀ ਗੋਬਿੰਦ ਸ਼ੇਠ ਜੀ ਨੂੰ ਇਸ ਨਿਯਮ ਦੀ ਪਾਲਣਾ ਕਰਨ ਦੀ ਤਾਕੀਦ ਕਰ ਗਏ। ਸ਼੍ਰੀ ਗੋਬਿੰਦ ਸ਼ੇਠ ਜੀ ਹਰ ਸਾਲ ਸ਼੍ਰੀ ਪੰਢਰਪੁਰ ਜੀ ਦੀ ਯਾਤਰਾ ਜਾਣ ਸਮੇਂ ਆਪਣੇ ਪੁੱਤਰ ਨਰਹਰ ਸ਼ੇਠ ਜੀ ਨੂੰ ਬਾਲ ਅਵਸਥਾ ਤੋਂ ਹੀ ਨਾਲ ਲੈ ਜਾਇਆ ਕਰਦੇ ਸਨ। ਇਸੇ ਲਈ ਇਹਨਾਂ ਦੀ ਰੁਚੀ ਸ਼ੁਰੂ ਤੋਂ ਹੀ ਧਰਮ ਵੱਲ ਲੱਗ ਗਈ ਕਿ ਅਵਸਥਾ ਦੇ ਨਾਲ ਨਾਲ ਉਹ ਵੀ ਪ੍ਰਫੁੱਲਤ ਹੁੰਦੀ ਗਈ। ਪਿਤਾ ਦੇ ਚਲਾਣੇ ਪਿੱਛੋਂ ਨਰਹਰ ਸ਼ੇਠ ਜੀ ਆਪਣੇ ਧਰਮ ਨਿਯਮ ਵਿੱਚ ਇਤਨੇ ਪਰਪੱਕ ਹੋ ਗਏ ਕਿ ਉਹ ਹਰ ਸਾਲ ਦੀ ਥਾਂ ਹਰ ਮਹੀਨੇ ਸ੍ਰੀ ਪੰਢਰਪੁਰ ਦੇ ਮੰਦਰ ਦੀ ਯਾਤਰਾ ਨੂੰ ਜਾਣ ਲੱਗ ਪਏ। ਇਹ ਆਪਣੇ ਇਸ ਮਾਸਕ ਨਿਯਮ ਦੇ ਨਾਲ ਦੋ ਪੰਢਰਪੁਰ ਦੀ ਯਾਤਰਾ ਗਏ ਹੋਏ ਦੁਕਾਨ ਲਈ ਸੌਦਾ ਸੂਤ ਵੀ ਖਰੀਦ ਲਿਆਇਆ ਕਰਦੇ ਸਨ। ਸ਼੍ਰੀ ਨਰਹਰ ਸ਼ੇਠ ਦੇ ਜੀ ਦੇ ਇਤਨੇ ਧਰਮ ਧਾਰਨੀ ਅਤੇ ਨਿਤਨੇਮ ਵਿੱਚ ਪੱਕੇ ਹੋਣ ਦੇ ਕਾਰਨ ਇਹਨਾਂ ਦੇ ਸੁਪੁੱਤਰ ਸ਼੍ਰੀ ਦਾਮ ਸ਼ੇਠ ਜੀ, ਸ਼੍ਰੀ ਨਾਮਦੇਵ ਜੀ ਦੇ ਪੂਜਯ ਪਿਤਾ, ਕੇਵਲ ਦੋ ਸਾਲਾਂ ਦੀ ਅਵਸਥਾ ਵਿੱਚ ਹੀ ਸ਼੍ਰੀ ਵਿਠਲ ਪਰਮਾਤਮਾ ਦਾ ਸਿਮਰਨ ਕਰਨ ਲੱਗ ਪਏ ਸੀ। ਇਸ ਬਾਲਕ ਦੀ ਅਵਸਥਾ ਜਿਉਂ-ਜਿਉਂ ਵੱਡੀ ਹੁੰਦੀ ਗਈ, ਤਿਉਂ-ਤਿਉਂ ਇਹ ਧਰਮ ਦੇ ਨਿਯਮਾਂ ਵਿੱਚ ਵਧੇਰੇ ਪੱਕਾ ਹੁੰਦਾ ਗਿਆ। ਇੱਕ ਵਾਰੀ ਸ਼੍ਰੀ ਨਰਹਰ ਸ਼ੇਠ ਜੀ ਆਪਣੀ ਧਰਮ ਪਤਨੀ ਅਤੇ ਪੁੱਤਰ ਦਾਮ ਸ਼ੇਠ, ਜਿਨ੍ਹਾਂ ਦੀ ਉਮਰ ਉਸ ਵਕਤ ਕੇਵਲ ਪੰਦਰਾਂ ਸਾਲ ਦੀ ਸੀ, ਸਮੇਤ ਸ਼੍ਰੀ ਪੰਢਰਪੁਰ ਦੀ ਵਾਰੀ ਦੇਣ ਗਏ ਤਾਂ ਵਾਹਿਗੁਰੂ ਦਾ ਭਾਣਾ ਐਸਾ ਵਰਤਿਆ ਕਿ ਉਹ ਇੱਕਦਮ ਬਿਮਾਰ ਹੋ ਗਏ ਅਤੇ ਐਸੀ ਅਵਸਥਾ ਆ ਗਈ ਕਿ ਬਚਣ ਦੀ ਕੋਈ ਉਮੀਦ ਨਾ ਰਹੀ। ਅਖੀਰ ਨੂੰ ਅੰਤ ਸਮਾਂ ਜਾਣ ਕੇ ਉਹਨਾਂ ਨੇ ਆਪਣੇ ਸੁਪੁੱਤਰ ਦਾਮ ਸ਼ੇਠ ਨੂੰ ਆਪਣੇ ਪਾਸ ਬੁਲਾਇਆ ਤੇ ਤਾਕੀਦ ਕੀਤੀ, "ਹੇ ਬੇਟਾ, ਮੇਰੀ ਅੰਤਮ ਸਿੱਖਿਆ ਯਾਦ ਰੱਖੀਂ ਕਿ ਪੰਢਰਪੁਰ ਦੇ ਮੰਦਰ ਦੀ ਯਾਤਰਾ ਦਾ ਕਦੀ ਨਾਗਾ ਨਾ ਪਾਵੀਂ।" ਸ਼੍ਰੀ ਦਾਮ ਸ਼ੇਠ ਜੀ ਦੇ ਪੂਜਯ ਪਿਤਾ ਜੀ ਚਲਾਣਾ ਕਰ ਗਏ। ਵਾਹਿਗੁਰੂ ਦੀ ਨੇਤ ਐਸੀ ਹੋਈ ਕਿ ਇਸ ਦੇ ਦੂਜੇ ਦਿਨ ਹੀ ਉਹਨਾਂ ਦੀ ਪਰਮ ਪਿਆਰੀ ਮਾਤਾ ਜੀ ਵੀ ਸਦਾ ਦਾ ਵਿਛੋੜਾ ਦੇ ਗਏ। ਮਾਤਾ ਪਿਤਾ ਦੇ ਇਸ ਅਚਾਨਕ ਵਿਛੋੜੇ ਦੀ ਸੱਟ ਨੂੰ ਸਹਾਰ ਕੇ ਤੇ ਸ਼੍ਰੀ ਵਿਠਲ ਜੀ ਦਾ ਭਾਣਾ ਸਿਰ ਪਰ ਮੰਨ ਕੇ ਦਾਮ ਸ਼ੇਠ ਜੀ ਆਪਣੇ ਪਿੰਡ ਵਾਪਸ ਆ ਗਏ ਅਤੇ ਆਪਣੇ ਪਿਤਾ ਦੇ ਕਾਰ ਵਿਹਾਰ ਨੂੰ ਉਸੇ ਤਰ੍ਹਾਂ ਚਲਾਉਣਾ ਸ਼ੁਰੂ ਕਰ ਦਿੱਤਾ। ਕੁਝ ਸਮਾਂ ਬੀਤਣ ਹੋਣ ਪਰ ਕਰ ਕਲਿਆਣ ਨਾਮੀ ਨਗਰ ਦੇ ਰਹਿਣ ਵਾਲੇ ਸ਼੍ਰੀ ਗੋਬਿੰਦ ਸ਼ੇਠ ਨਾਮ ਦੇ ਇੱਕ ਵੱਡੇ ਵਪਾਰੀ ਨੇ ਆਪਣੀ ਸੁਪੁੱਤਰੀ ਸ਼੍ਰੀ ਗੋਨਾਬਾਈ ਜੀ ਦਾ ਵਿਆਹ ਸ਼੍ਰੀ ਦਾਮ ਸ਼ੇਠ ਜੀ ਨਾਲ ਕਰ ਦਿੱਤਾ। ਇਸ ਤੋਂ ਕੁਝ ਸਮਾਂ ਪਸ਼ਚਾਤ ਸ਼੍ਰੀ ਦਾਮ ਸ਼ੇਠ ਜੀ ਦੇ ਗ੍ਰਹਿ ਵਿਖੇ ਕੰਨਿਆ ਦਾ ਜਨਮ ਲਿਆ, ਜਿਸ ਦਾ ਨਾਮ ਉਹਨਾਂ ਆਯੂਬਾਈ ਰੱਖਿਆ। ਸ਼੍ਰੀ ਦਾਮ ਸ਼ੇਠ ਜੀ ਦੀ ਧਰਮ ਪਤਨੀ ਦੇ ਮਨ ਅੰਦਰ ਇਸ ਗੱਲ ਦੀ ਇੱਛਾ ਉਤਪੰਨ ਹੋਈ ਕਿ ਮੇਰੀ ਕੁੱਖ ਤੋਂ ਸੁਪੁੱਤਰ ਦਾ ਜਨਮ ਹੋਵੇ। ਇਹ ਇੱਛਾ ਦਿਨੋਂ ਦਿਨ ਵੱਧਦੀ ਗਈ ਤੇ ਤੀਬਰ ਹੁੰਦੀ ਗਈ। ਸ਼੍ਰੀ ਦਾਮ ਸ਼ੇਠ ਆਪਣੇ ਕਾਰ ਵਿਹਾਰ ਨੂੰ ਹੋਰ ਵਧਾਉਣ ਦੀ ਖਾਤਰ ਆਪਣੇ ਇਸ਼ਟ ਦੇਵ ਦੇ ਨਿਤਾ ਪ੍ਰਤੀ ਦਰਸ਼ਨ ਕਰਨ ਦੀ ਲਾਲਸਾ ਕਰਕੇ ਸ਼੍ਰੀ ਪੰਢਰਪੁਰ ਹੀ ਆ ਰਹੇ। ਸ਼੍ਰੀ ਮਾਤਾ ਗੋਨਾਬਾਈ ਜੀ ਨੇ ਇੱਕ ਦਿਨ ਆਪਣੇ ਇਸ਼ਟ ਦੇਵ ਦੇ ਚਰਨਾਂ ਵਿੱਚ ਬਿਰਤੀ ਜੋੜ ਕੇ ਇੱਕ ਮਨ ਹੋ ਕੇ ਪੁੱਤਰ ਦੀ ਜਾਚਨਾ ਕੀਤੀ, ਜੋ ਵਾਹਿਗੁਰੂ ਦੀ ਦਰਗਾਹ ਵਿੱਚ ਪ੍ਰਵਾਨ ਹੋ ਗਈ।